ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਕੇ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਜ਼ਰੂਰ ਲਾਈਕ ਕਰਿਆ ਕਰੋ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਤੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹੋਰ ਕੁਛ? ਚੱਲ ਚੱਲ ਜਾਓ।
ਹਾਂਜੀ, ਤੁਸੀਂ ਹਾਂਜੀ, ਤੇ ਅ, ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਫਾਸਟ ਹੀ ਆਰਡਰ ਕਰ ਦਿਆ ਕਰੋ।
ਬਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਜਿਹੜੇ ਆਪਾਂ ਕੱਲ ਵੀਡੀਓ ਦੇ ਵਿੱਚ ਸੂਟ ਪਾਏ ਸੀ, ਉਹ ਹੋ ਗਏ ਭੈਣੋ ਸੋਲਡ, ਹਨਾ। ਪਲੀਜ਼ ਉਹ ਜਿੱਦਾਂ ਕਿ ਮੇਰੇ ਪਾਇਆ ਹੋਇਆ ਸੀ, ਮੈਂ ਕਲਰ ਦਿਖਾਏ ਸੀ ਨਾ, ਤੇ ਉਹ ਮੈਸੇਜ ਨਾ ਕਰਿਓ ਕਿਉਂਕਿ ਉਹ ਸਟਾਕ ਨਹੀਂ ਆਉਣਾ ਹੈਗਾ, ਰੀਸਟਾਕ ਵੀ ਨਹੀਂ ਹੁੰਦਾ ਹੈਗਾ ਉਹ ਵਾਲਾ। ਤੇ ਤੁਸੀਂ ਮੈਂ ਉਸੇ ਮਤਲਬ ਸਟੱਫ ਦੇ ਵਿੱਚ ਪ੍ਰਿੰਟ ਚੇਂਜ ਹੈਗਾ, ਤੁਸੀਂ ਉਸ ਤਰ੍ਹਾਂ ਉਹਨੂੰ ਤਿਆਰ ਕਰਵਾ ਸਕਦੇ ਹੋ ਜਿਵੇਂ ਮੈਂ ਪਾਇਆ ਹੋਇਆ ਸੀਗਾ। ਤੇ ਸੇਮ ਸਟੱਫ ਹੈਗਾ, ਸੇਮ ਸਾਰਾ ਕੁਝ ਹੈਗਾ, ਬਸ ਪ੍ਰਿੰਟਿੰਗ ਅਲੱਗ ਹੈਗੀ, ਉਹਦੀ ਪ੍ਰਿੰਟ ਅਲੱਗ ਸੀਗੀ ਤੇ ਜਿਹੜਾ ਮੈਂ ਅੱਜ ਦਿਖਾਉਂਗੀ ਉਹਦੀ ਪ੍ਰਿੰਟ ਅਲੱਗ ਹੈ। ਪਰ ਅੱਜ ਵਾਲੇ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣੇ ਨੇ, ਲਿਮਟਿਡ ਜਿਹਾ ਸਟਾਕ ਹੈਗਾ, ਤੁਸੀਂ ਉਸ ਤਰ੍ਹਾਂ ਸੂਟ ਰੈਡੀ ਕਰਵਾ ਸਕਦੇ ਹੋ। ਚਲੋ ਸਾਈਡ ਤੇ ਦੇਖੋ, ਪਹਿਲਾ ਕਲਰ ਹੈਗਾ ਇਹਦੇ ਵਿੱਚ ਇਹ ਵਾਲਾ ਮਸਟਰਡ ਕਲਰ ਹੈਗਾ। ਪ੍ਰਿੰਟ ਇਹ ਵੀ ਕਾਫੀ ਜ਼ਿਆਦਾ ਸੋਹਣੇ ਨੇਗੇ, ਸੇਮ ਉਹੀ ਸਟੱਫ ਹੈ, ਉਹੀ ਫੈਬਰਿਕ ਹੈ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ, ਮੈਂ ਲਾਈਨਿੰਗ ਨਹੀਂ ਲਗਵਾਈ ਹੈਗੀ। ਬਾਕੀ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਤੁਸੀਂ ਮਤਲਬ ਸ਼ਰਟ ਤੇ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋਗੇ। ਤੇ ਇਹ ਵਾਲਾ ਫੈਬਰਿਕ ਸਲਵਾਰ ਦਾ ਹੈਗਾ ਸਟੱਫ, ਰੀਵਾ ਬ੍ਰਾਂਡ ਦਾ ਸੀਗਾ ਸਟੱਫ ਕੱਲ੍ਹ ਵਾਲਾ, ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਸੇਮ ਰਹੇਗਾ ਸਾਢੇ ਪੰਦਰਾਂ ਸੌ, ਖੜਕਣਾ ਕਰੋ, ਸਾਢੇ ਪੰਦਰਾਂ ਸੌ ਪ੍ਰਾਈਸ ਰਹੇਗਾ। ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ, ਜਿੱਦਾਂ ਮੈਂ ਪਾਇਆ ਹੋਇਆ ਸੀ ਉਸ ਤਰ੍ਹਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਜਾਂ ਤੁਸੀਂ ਇਹਨੂੰ ਮਤਲਬ ਬਿਨਾਂ ਵਰਕ ਤੋਂ ਵੀ ਮੰਗਵਾ ਸਕਦੇ ਹੋਗੇ। ਕੋਈ ਤੁਹਾਨੂੰ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਵਰਕ ਕਰਵਾਉਣਾ ਹੈ, ਹਨਾ, ਤੁਸੀਂ ਬਿਨਾਂ ਵਰਕ ਤੋਂ ਵੀ ਕਰਵਾ ਮਤਲਬ ਲੈ ਸਕਦੇ ਹੋਗੇ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਨਹੀਂ ਕਰਵਾਉਣਾ ਚਾਹੁੰਦੇ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਠੀਕ ਹੈ ਜੀ। ਪਹਿਲਾ ਕਲਰ ਇਹ ਸੀਗਾ ਤੇ ਇਹਦੇ ਵਿੱਚ ਦੋ ਹੀ ਕਲਰ ਨੇਗੇ, ਹਾਂ ਦੋ ਹੀ ਕਲਰ ਨੇ। ਇਹਦੇ ਨਾਲ ਦਾ ਨਾ ਆਪਾਂ ਇੱਕ ਰੋਲ ਸੀਗਾ, ਸੇਲ ਹੋ ਗਿਆ ਸੀਗਾ ਉਹ, ਸ਼ਾਇਦ ਇਹਦੇ ਵਿੱਚ ਵੀ ਜਾਂ ਇੱਕ ਸੂਟ ਹੋਣਾ। ਤੇ ਆਹ ਕਲਰ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਦੇਖੋ, ਮੈਂ ਐਵੇਂ ਦਾ ਜਾਰਜਟ ਦਾ ਸੂਟ ਵੀ ਰੈਡੀ ਕਰਵਾਇਆ ਗਾ, ਮੇਰੇ ਕੋਲ ਇਹ ਕਲਰ ਦਾ ਸੂਟ ਨਹੀਂ ਹੈਗਾ ਸੀਗਾ। ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਹਰਸ਼ਾਨ ਅੱਗੇ ਕਰੀ, ਉਧਰ ਨੂੰ ਕਰੋ, ਇਹਨੂੰ ਇਹਨੂੰ ਅੱਗੇ ਕਰੋ, ਇਹਨੂੰ ਐਵੇਂ ਦਿਖਾਓ ਸੂਟ ਨੂੰ।
ਹੂੰ ਇਸ
ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ ਵੀ।
ਤੇ ਨਾਲ ਰਹੇਗੀ ਜੀ ਪਲੇਨ ਬਾਟਮ ਕਾਟਨ ਦੀ, ਠੀਕ ਹੈ ਜੀ। ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ ਤੇ ਆਪਣਾ ਫਾਸਟਲੀ ਆਰਡਰ ਕਰ ਦਿਓ। ਇਹ ਵੀ ਤੁਹਾਡੇ ਸਾਹਮਣੇ ਲਿਮਟਿਡ ਜਿਹਾ ਸਟਾਕ ਹੈਗਾ ਤੇ ਆਪਾਂ ਹੌਲੀ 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 ਨਾ ਤੁਹਾਨੂੰ ਠੀਕ ਪ੍ਰਾਈਸ ਦੇ ਵਿੱਚ, ਮਤਲਬ ਅੱਗੇ ਅੱਗੇ ਵੀਡੀਓ ਦੇ ਵਿੱਚ ਠੀਕ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਲੈ ਕੇ ਆਵਾਂਗੇ ਜਿਹੜੇ ਤੁਹਾਡੇ ਬਜਟ ਦੇ ਵਿੱਚ ਹੋਣ, ਹਨਾ। ਤੇ ਆਪਾਂ ਲੈ ਕੇ ਆਵਾਂਗੇ ਸੂਟ ਦੋ ਹਜ਼ਾਰ, ਦੋ ਹਜ਼ਾਰ ਤੋਂ ਨੀਚੇ ਇੰਨਾ ਕੁ, ਕਿਉਂਕਿ ਸੂਟ ਵਧੀਆ ਫੈਬਰਿਕ ਦਾ ਤਾਂ ਫਿਰ ਇੰਨੇ ਕੁ ਦਾ ਹੀ ਆਉਂਦਾ ਨਾ। ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋਗੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ। ਦੁਪੱਟਾ ਤੁਸੀਂ ਕਹੋਗੇ ਤਾਂ ਆਪਾਂ ਡਾਈ ਕਰਵਾ ਕੇ ਦੇ ਦਾਂਗੇ। ਜੇ ਤੁਹਾਨੂੰ ਨਹੀਂ ਡਾਈ ਦੀ ਲੋੜ ਹੈਗੀ, ਮਤਲਬ ਦੁਪੱਟੇ ਦੀ ਲੋੜ ਹੈਗੀ, ਤਾਂ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਇਹਨੂੰ ਮੰਗਵਾ ਸਕਦੇ ਹੋ। ਚਲੋ ਜੀ, ਚੱਕ ਲਓ,
ਹਾਂਜੀ, ਆਪਣਾ ਸਕਰੀਨਸ਼ਾਟ ਲੈ ਲਵੋ।
ਚਲੋ ਚੱਕ ਲਓ। ਜਿਹੜੇ ਮਤਲਬ ਇਹ ਵਾਲਾ ਸੂਟ ਹੈਗਾ ਕਾਟਨ ਲੀਲਨ ਦੇ ਵਿੱਚ ਨੇਗੇ, ਇਹ ਬਾਟਮ ਦਾ ਸਟੱਫ ਹੈਗਾ। ਇਹਦੇ ਨਾਲ ਦਾ ਨਾ ਮੈਂ ਲਵੈਂਡਰ ਸ਼ੇਡ ਦੇ ਵਿੱਚ ਵਰਕ ਕਰਨਾ ਦਿੱਤਾ ਹੋਇਆ ਹੈਗਾ ਸੂਟ। ਤੁਸੀਂ ਇਹਨੂੰ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਸੋਲਾਂ ਸੌ ਇਹਦਾ ਪ੍ਰਾਈਸ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵੀ, ਤੇ ਕਲਰ ਵੀ ਕਾਫੀ ਜ਼ਿਆਦਾ ਸੋਹਣਾ, ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੁਸੀਂ ਇਹਦੇ ਨਾਲ ਦੁਪੱਟਾ ਰਖਵਾਉਣਾ ਚਾਹੋਗੇ ਤਾਂ ਟੈਬੀ ਲਾਈਨਿੰਗ ਦਾ ਰਖਵਾ ਸਕਦੇ ਹੋਗੇ। ਤੇ ਕਿਉਂਕਿ ਸਲਵਾਰ ਦੇ ਵਿੱਚ ਲਾਈਨਾਂ ਨੇ ਨਾ, ਉਸ ਤਰ੍ਹਾਂ ਵੀ ਆਪਾਂ ਜੇ ਆਪਾਂ ਦੇਖੀਏ ਵੀ ਪ੍ਰੋਪਰ ਆਪਾਂ ਸਹੀ ਸੂਟ ਕਿਸ ਤਰ੍ਹਾਂ ਰੈਡੀ ਕਰ ਸਕਦੇ ਹਾਂਗੇ, ਤਾਂ ਫਿਰ ਆਪਾਂ ਲਾਈਨਾਂ ਵਾਲਾ ਦੁਪੱਟਾ ਰਖਵਾ ਸਕਦੇ ਹਾਂ ਇਹਦੇ ਨਾਲ। ਤੇ ਲੇਸ ਵਗੈਰਾ ਕਹੋਗੇ ਤਾਂ ਤੁਸੀਂ ਲਗਵਾ ਸਕਦੇ ਹੋਗੇ। ਇਹ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ, ਇਹ ਕੁੜੀਆਂ ਵੀ ਪਾ ਸਕਦੀਆਂ ਨੇ, ਆਂਟੀਆਂ ਵੀ ਪਾ ਸਕਦੀਆਂ ਨੇਗੀਆਂ, ਹਰ ਕੋਈ ਇਹਨੂੰ ਕਲਰ ਨੂੰ ਪਾ ਸਕਦਾ ਹੈਗਾ। ਵੀ ਇਹ ਨਹੀਂ ਹੈਗਾ ਵੀ ਕੁੜੀਆਂ ਪਾ ਸਕਦੀਆਂ ਨੇ ਜਾਂ ਆਂਟੀਆਂ ਨਹੀਂ ਪਾ ਸਕਦੀਆਂ। ਕੋਈ ਵੀ ਸੂਟ ਲੈਣਾ ਚਾਹੁੰਦਾ ਹੈਗਾ ਲੈ ਸਕਦੇ, ਸੋਬਰ ਜਿਹੇ ਕਲਰ ਨੇਗੇ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਹੈਗੇ। ਇਹਦੇ ਨਾਲ ਦੇ ਮੈਂ ਕਾਫੀ ਸੂਟ ਮਤਲਬ ਬਣਾਏ ਨੇਗੇ, ਸਟਿਚ ਕਰਕੇ ਭੇਜੇ ਨੇਗੇ। ਦੇਖੋ ਜਿਹੜਾ ਇਹ ਵਾਲਾ ਕਲਰ ਹੈ ਨਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿਸ ਤਰ੍ਹਾਂ ਇਹਦੇ ਵਿੱਚ ਆ ਸੀ ਗ੍ਰੀਨ ਕਲਰ ਦੇ ਫਲਾਵਰ ਨੇ ਨਾ, ਉਸ ਤਰ੍ਹਾਂ ਦਾ ਤੁਸੀਂ ਦੁਪੱਟਾ ਰਖਵਾਇਓ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਮਤਲਬ ਜੇ ਤੁਸੀਂ ਸਟਾਈਲਿਸ਼ ਨਾ ਵੀ ਕੁੜੀਆਂ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਇਹਨੂੰ ਬੰਦ ਚਾਕਾਂ ਵਾਲਾ ਲੂਜ਼ ਦੇ ਵਿੱਚ, ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਰੈਡੀ ਕਰਵਾ ਲਿਓ, ਟ੍ਰੈਂਡ ਹੈਗਾ। ਤੇ ਇਹਦੇ ਨਾਲ ਇਹ ਵਾਲੀ ਰਹੇਗੀ ਜੀ ਇਹਦੀ ਬਾਟਮ, ਠੀਕ ਹੈ ਜੀ। ਸਕਰੀਨਸ਼ਾਟ ਲੈ ਲਿਓ ਤੇ WhatsApp ਤੇ ਆਪਾਂ ਨੂੰ ਮੈਸੇਜ ਕਰ ਦਿਓ। ਕੱਲ ਮੈਂ ਸੂਟ ਰਖਵਾਏ ਸੀ, ਜਿਹੜੇ ਰੈਸਟ ਸੂਟ ਦੀ ਪੇਮੈਂਟ ਰਹਿੰਦੀ ਹੈ ਜਿੰਨਾ ਭੈਣਾਂ ਦੀ, ਤੁਸੀਂ ਕਰ ਦਿਓ ਤੇ ਆਪਣਾ ਸੂਟ ਲੈ ਸਕਦੇ ਹੋਗੇ, ਕਿਉਂਕਿ ਉਹ ਰੈਸਟ ਸੂਟ ਦੇ ਕਾਫੀ ਆਰਡਰ ਨੇਗੇ, ਫਿਰ ਤੁਸੀਂ ਕਹੋਗੇ ਸਾਨੂੰ ਸੂਟ ਨਹੀਂ ਮਿਲਿਆ ਹੈਗਾ, ਤਾਂ ਕਰਕੇ ਮੈਂ ਇੱਧਰ ਇਹ ਵਾਲੇ ਸੂਟ ਦੀ ਗੱਲ ਕਰਦੀ ਹਾਂ, ਮੇਰੇ ਕੋਲ ਲਿਮਟਿਡ ਜਿਹੇ ਸੂਟ ਨੇਗੇ, ਬਾਹਲੇ ਨਹੀਂ ਹੈਗੇ, ਕਿਉਂਕਿ ਇਹ ਭੈਣਾਂ ਨੇ ਆਲ ਓਵਰ ਹੀ ਲਏ ਨੇ। ਮੈਚਿੰਗ ਤਾਂ ਬਹੁਤ ਘੱਟ ਇੱਕ ਅੱਧੀ ਭੈਣ ਦਾ ਹੀ ਹੋਊਗਾ, ਤੇ ਆਲ ਓਵਰ ਹੀ ਲਏ ਨੇਗੇ। ਤੇ ਇਹਦਾ ਤੁਸੀਂ ਮਤਲਬ ਆਪਣਾ ਜਲਦੀ ਜਿੰਨਾ ਭੈਣਾਂ ਨੇ ਬੁਕਿੰਗ ਕਰਵਾਈ ਹੋਈ ਆਪਣੀ ਪੇਮੈਂਟ ਕਰ ਦਿਓ। ਚਾਰ ਪੰਜ ਭੈਣਾਂ ਦੀ ਬੁਕਿੰਗ ਰਹਿੰਦੀ ਹੈ। ਇਹ ਸੂਟ ਹੀ ਮੇਰੇ ਕੋਲੇ ਸ਼ਾਇਦ ਤਿੰਨ ਕੁ ਭੈਣਾਂ ਦੇ ਹੋਣੇ, ਜਾਂ ਤਿੰਨ ਜਾਂ ਚਾਰ ਕੁ ਭੈਣਾਂ ਲੈ ਸਕਦੀਆਂ ਨੇਗੀਆਂ। ਤੇ ਇਹਦੇ ਵਿੱਚੋਂ ਤੁਸੀਂ ਸੂਟ ਰਖਵਾ ਸਕਦੇ ਹੋਗੇ, ਬਹੁਤ ਸੋਹਣੇ ਪਿਆਰੇ ਕਲਰ ਨੇਗੇ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈਗੀ, ਜਿਸ ਤਰ੍ਹਾਂ ਇਹ ਨਾ ਵਿਦਆਊਟ ਲਾਈਨਿੰਗ ਸੂਟ ਸਟਿਚ ਹੁੰਦੇ ਨੇਗੇ, ਤੇ ਇਹ ਰੂਬੀ ਕਾਟਨ ਹੈਗੀ। ਤੇ ਜੇ ਤੁਸੀਂ ਇਹਦਾ ਪਲੇਨ ਫੈਬਰਿਕ ਵੀ ਲੈਣਾ ਚਾਹੁੰਦੇ ਹੋਗੇ, ਮੇਰੇ ਤੋਂ ਲੈ ਸਕਦੇ ਹੋਗੇ। ਸਾਢੇ ਬਾਰਾਂ ਸੌ ਸਾਢੇ ਬਾਰਾਂ ਸੌ ਹਾਂਜੀ ਪ੍ਰਾਈਸ ਹੈ ਪਲੇਨ ਫੈਬਰਿਕ ਦਾ, ਤੇ ਬਹੁਤ ਜ਼ਿਆਦਾ ਸੋਹਣੀ ਕੱਪੜੇ ਦੀ ਕੁਆਲਿਟੀ ਹੈਗੀ, ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ, ਕੋਈ ਵੀ ਆਪਣਾ ਡਿਜ਼ਾਈਨ ਸ਼ੇਅਰ ਕਰ ਦਿਓ, ਜਾਂ ਤੁਸੀਂ ਸੇਮ ਇਦਾਂ ਵਰਕ ਕਰਵਾ ਲਿਓ ਹਨਾ, ਜਿੱਦਾਂ ਮੈਂ ਤੁਹਾਨੂੰ ਦਿਖਾ ਰਹੀ ਹੈਗੀ, ਤਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਸੂਟ ਦਾ ਪ੍ਰਾਈਸ ਹੋਊਗਾ ਮਤਲਬ ਪੈਂਤੀ ਸੌ ਤੱਕ ਸੂਟ ਰੈਡੀ ਹੋਊਗਾ, ਪੈਂਤੀ ਸੌ, ਛੱਤੀ ਸੌ, ਸੈਂਤੀ ਸੌ ਤੱਕ ਦੁਪੱਟਾ ਵਗੈਰਾ ਲਗਾ ਕੇ, ਫਿਨਿਸ਼ਿੰਗ ਵਗੈਰਾ, ਟਾਈ ਵਗੈਰਾ ਲਗਾ ਕੇ, ਵਿਦਆਊਟ ਸਟਿਚਿੰਗ। ਜਿਹੜੀਆਂ ਭੈਣਾਂ ਇੰਨੇ ਬਜਟ ਦੇ ਵਿੱਚ ਹਨਾ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ, ਕਿਉਂਕਿ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਅਸੀਂ ਚਾਰ ਹਜ਼ਾਰ ਪਲੱਸ ਤੋਂ ਸੂਟ ਨਹੀਂ ਰੈਡੀ ਕਰਵਾਉਣਾ ਹੈਗਾ, ਵੀ ਚਾਰ ਹਜ਼ਾਰ ਤੋਂ ਸਾਨੂੰ ਨੀਚੇ। ਤੇ ਅੱਜ ਮੈਂ ਤੁਹਾਨੂੰ ਮਤਲਬ ਦਿਖਾ ਰਹੀ ਹਾਂ, ਸਲਾਹ ਦੇ ਰਹੀ ਹਾਂ ਕਿ ਵੀ ਤੁਸੀਂ ਐਵੇਂ ਦਾ ਵਰਕ ਕਰਵਾ ਸਕਦੇ ਹੋਗੇ, ਜਾਂ ਕੋਈ ਤੁਸੀਂ ਆਪਣਾ ਵਰਕ ਭੇਜ ਸਕਦੇ ਹੋਗੇ, ਉਸ ਤਰ੍ਹਾਂ ਸੂਟ ਰੈਡੀ ਕਰਵਾ ਲਓ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋਅ ਕਰ ਦਿੰਦੀ ਹਾਂ ਕਿ ਰੂਬੀ ਦੇ ਵਿੱਚ ਦੇਖੋ ਪਿਸਤਾ ਕਲਰ ਦਾ ਸੂਟ ਹੈਗਾ। ਪਹਿਲਾਂ ਤਾਂ ਤੁਸੀਂ ਸਕਰੀਨਸ਼ਾਟ ਲੈ ਲਓ, ਤੁਸੀਂ ਵਿਦਆਊਟ ਵਰਕ ਵੀ ਫੈਬਰਿਕ ਮੰਗਵਾ ਸਕਦੇ ਹੋ, ਮੈਨੂੰ ਕੋਈ ਉਹ ਨਹੀਂ ਹੈਗਾ ਵੀ ਤੁਸੀਂ ਵਰਕ ਹੀ ਕਰਵਾਓ। ਦੇਖੋ ਤੇ ਕਲਰ ਸਾਰੇ ਸੋਹਣੇ ਨੇਗੇ, ਮਸਟਰਡ ਸ਼ੇਡ ਹੈਗਾ ਤੇ ਬੇਬੀ ਬਲੂ ਕਲਰ ਹੈਗਾ, ਇਹ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਤੇ ਇਸ ਤੋਂ ਬਾਅਦ ਆ ਜਾਏਗਾ ਪਰਪਲ ਕਲਰ। ਦੇਖੋ ਤੁਹਾਡੇ ਸਾਹਮਣੇ ਮੇਰੇ ਕੋਲ ਲਿਮਟਿਡ ਜਿਹਾ ਸਟਾਕ ਹੈ, ਬਾਹਲਾ ਸਟਾਕ ਨਹੀਂ ਹੈਗਾ। ਤੇ ਇੱਕ ਦੋ ਕੁ ਕਲਰ ਹੋਰ ਹੋਣਗੇ। ਹਰਸ਼ਨਾ ਕੱਢੀ ਗ੍ਰੇ। ਤੁਸੀਂ ਇੱਕ ਸੂਟ ਚਾਹੋ, ਦੋ ਚਾਹੋ, ਚਾਰ ਚਾਹੋ, ਜਿੰਨੇ ਮਰਜ਼ੀ ਲੈ ਸਕਦੇ ਹੋ ਮੇਰੇ ਕੋਲੋਂ। ਤੇ ਇੱਕ ਇਹ ਵਾਲਾ ਹੋਰ ਤਾਂ ਨਹੀਂ ਹੈਗਾ ਇਹਦੇ ਵਿੱਚ, ਦੇਖੀਏ ਐਵੇਂ ਸੇਮ ਫੈਬਰਿਕ ਤੇ। ਨਹੀਂ ਨਹੀਂ, ਲਾਈਨਸ ਦੇ ਵਿੱਚ ਨਹੀਂ ਨਹੀਂ ਨਹੀਂ, ਬਸ ਬਸ ਇਹ ਤਾਂ ਹੈਗਾ। ਤੇ ਇਹ ਵਾਲਾ ਵੀ ਕਲਰ ਲੈ ਸਕਦੇ ਹੋਗੇ। ਸਾਰੇ ਕਲਰ ਕਾਫੀ ਜ਼ਿਆਦਾ ਸੋਹਣੇ ਨੇਗੇ। ਤੁਸੀਂ ਬਿਨਾਂ ਮਤਲਬ ਵਰਕ ਤੋਂ ਇਕੱਲਾ ਪਲੇਨ ਫੈਬਰਿਕ ਲਓਗੇ, ਸਾਢੇ ਬਾਰਾਂ ਸੌ ਪ੍ਰਾਈਸ ਹੈ ਰੂਬੀ ਕਾਟਨ ਦਾ, ਤੇ ਬਹੁਤ ਗੁੱਡ ਕੁਆਲਿਟੀ ਦੀ ਰੂਬੀ ਕਾਟਨ ਹੈਗੀ ਆਪਣੇ ਕੋਲੇ। ਤੇ ਇੱਕ ਇਹ ਫੈਬਰਿਕ ਹੈਗਾ, ਤੇ ਇੱਕ ਤੁਸੀਂ ਕ੍ਰਸ਼ ਦੇ ਵਿੱਚ ਲੈ ਸਕਦੇ ਹੋਗੇ, ਬਾਰਾਂ ਸੌ ਪ੍ਰਾਈਸ ਹੈ ਇਹਦੇ ਵਿੱਚ। ਇਹ ਮੈਂ ਹੁਣ ਭੈਣਾਂ ਨੇ ਸੂਟ ਰੈਡੀ ਕਰਵਾਏ ਨੇ, ਇਹਨਾਂ ਵਰਕ ਕਰਵਾਏ ਨੇਗੇ, ਤੇ ਇੱਕ ਭੈਣ ਨੇ ਨਾ ਤਿੰਨ ਚਾਰ ਸੂਟ ਮੰਗਵਾਏ ਸੀਗੇ, ਨਾਲ ਦੁਪੱਟੇ ਮਲਬਰੀ ਦੇ ਰੱਖੇ ਸੀ ਉਹਨਾਂ ਨੇ। ਤੇ ਪਹਿਲਾਂ ਵੀ ਇਹ ਆਪਣਾ ਮਤਲਬ ਸਟੱਫ ਕਾਫੀ ਸੇਲ ਹੋਇਆਗਾ ਤੇ ਇਹਦਾ ਪ੍ਰਾਈਸ ਬਾਰਾਂ ਸੌ ਹੈ। ਉਹ ਆਪਾਂ ਉਹਨਾਂ ਨੂੰ ਵੀ ਬਾਰਾਂ ਸੌ ਹੀ ਲਗਾਇਆ ਸੀ, ਤੁਹਾਡੇ ਲਈ ਵੀ ਬਾਰਾਂ ਸੌ ਹੀ ਹੈਗਾ। ਤੁਸੀਂ ਕਲਰ ਸਿਲੈਕਟ ਕਰ ਲਓ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਵਰਕ ਵਗੈਰਾ ਕੋਈ ਐਮਰਜੈਂਸੀ ਹੈ ਤੁਹਾਡਾ, ਅਸੀਂ ਕਰਵਾ ਦਾਂਗੇ ਤੇ ਆਪਣਾ ਫਾਸਟਲੀ ਆਰਡਰ ਦੇ ਦਿਓ। ਤੇ ਇੱਕ ਨਾ ਆਰਡਰ ਦੇ ਕੇ ਨਾਲ ਦੀ ਨਾਲ ਆਪਣਾ ਮੇਜ਼ਰਮੈਂਟ ਸੈਂਡ ਕਰ ਦਿਆ ਕਰੋ। ਤੁਸੀਂ ਕਲਰ ਦੇਖੋ, ਕਲਰ ਸਾਰੇ ਸੋਹਣੇ ਨੇਗੇ ਤੇ ਇਹ ਤੇ ਵੀ ਬਹੁਤ ਜ਼ਿਆਦਾ ਸੋਹਣੇ ਸ਼ੇਡ ਉੱਠਦੇ ਨੇਗੇ ਸਕਿਨ ਕਲਰ ਤੇ, ਠੀਕ ਹੈ। ਇੱਕ ਇਹ ਵਾਲਾ ਫੈਬਰਿਕ ਹੈਗਾ, ਇੱਕ ਜਿਹੜਾ ਇਹ ਲਾਈਨਾਂ ਵਾਲਾ ਫੈਬਰਿਕ ਹੈਗਾ, ਇਹ ਤੇ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਇਹਦਾ ਪ੍ਰਾਈਸ ਵੀ ਰਹੇਗਾ ਸਾਢੇ ਬਾਰਾਂ ਸੌ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਦੇਖੋ, ਪੀਚ ਕਲਰ ਹੈਗਾ ਇਹਦੇ ਵਿੱਚ ਤੇ ਆਹ ਲਵੈਂਡਰ ਦਾ ਸੇਮ ਹੀ ਹੈਗਾ। ਬਾਕੀ ਆਪਾਂ ਕੁੜਤੇ ਵਗੈਰਾ ਰੈਡੀ ਕਰਤੇ ਇਹ ਤੇ ਹਨਾ। ਤੇ ਇੱਕ ਇਹ ਵਾਲਾ ਲਾਈਨਾਂ ਵਾਲਾ ਸਟੱਫ ਹੈਗਾ ਰੂਬੀ ਦੇ ਵਿੱਚ, ਇਹਦਾ ਪ੍ਰਾਈਸ ਰਹੇਗਾ ਤੇਰਾਂ ਸੌ ਤੇ ਇਹ ਵੀ ਬਹੁਤ ਵਧੀਆ ਫੈਬਰਿਕ ਹੈਗਾ। ਉਹ ਕੱਢੀ ਗ੍ਰੀਨ, ਇਹਦੇ ਵਿੱਚ ਇੱਕ ਗ੍ਰੀਨ ਪਿਸਤਾ ਕਲਰ ਹੈਗਾ, ਇਹਦੇ ਵਿੱਚ ਵੀ ਪਿਸਤਾ ਕਲਰ ਹੈਗਾ ਗਾ, ਉਹ ਪਿਆ ਉੱਧਰ ਉੱਪਰ ਉੱਧਰ ਉੱਧਰ ਉੱਪਰ ਆ ਸੀ ਤੇ ਪਿਸਤਾ ਕਲਰ ਹੈਗਾ ਇਹਦੇ ਵਿੱਚ।
ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ।
ਇਹ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਹਨਾ, ਇਹ ਸੂਟਾਂ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਇਹ ਵਾਲਾ। ਸਕਰੀਨਸ਼ਾਟ ਲੈ ਲਿਓ ਤੇ ਆਪਾਂ ਨੂੰ ਮੈਸੇਜ ਕਰ ਦਿਓ। ਤੁਸੀਂ ਪਲੇਨ ਵੀ ਲੈਣਾ ਗਾ, ਇਸ ਤਰ੍ਹਾਂ ਵੀ ਤੁਸੀਂ ਲੈ ਸਕਦੇ ਹੋ ਆਪਣੇ ਕੋਲੋਂ, ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।